ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਲਿਸਟ ਹੈਗੀ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਦੋ ਝੋਟੀਆਂ ਤੇ ਇੱਕ ਵਹਿੜ ਆ। ਦੋ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਗੱਭਣ, ਇੱਕ ਵਹਿੜ ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਨੀਟੇ ਭਾਜੀ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ? ਗੁਰੂ ਰਾਮਦਾਸ ਦੀ ਕਿਰਪਾ।
ਹਾਂਜੀ, ਕਿਰਪਾ ਹੀ ਚਾਹੀਦੀ ਜੇ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ, ਕਰੋ।
ਆ ਦੱਸਿਓ ਹਾਂ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ?
ਝੋਟੀ ਸੂਈ ਜੇ ਵੀਰ ਜੀ ਦੂਜੇ ਸੂਏ।
ਅੱਛਾ ਜੀ।
ਹਾਂ ਜੇ ਕੱਟੀ ਇਹਦੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ।
ਹਾਂ
ਆਹ ਵਾਲਾ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਅਜੇ ਤਾਜ਼ਾ ਵਾ।
ਹਾਂਜੀ। ਤੇ ਮੈਲੇ ਤੇ ਚੱਲਣ ਡਈ ਆ।
ਅੱਛਾ ਜੀ।
ਤੇ ਵੀਰ ਜੀ ਇੱਕ ਇੱਕ ਸ਼ਰਤ ਇਹਦੀ, ਝੋਟੀ ਵੇਚੀ ਵੀ ਆ, ਸਾਈ ਵੀ ਆਈ ਆ ਸਾਨੂੰ, ਤੇ ਬੰਦਿਆਂ ਨੇ ਪੈਸੇ ਨਹੀਂ ਪਾਏ ਜਾਂ ਪਤਾ ਨਹੀਂ ਬਣੇ ਨਹੀਂ ਗਏ, ਨਾ ਸਾਡਾ ਫੋਨ ਚੁੱਕਣ ਡਏ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਮਤਲਬ ਚਵਾ ਕੇ ਦੇਣੀ ਝੋਟੀ, ਭਾਵੇਂ ਕੋਈ ਵੀਡੀਓ ਤੇ ਚਵਾ ਲੇ ਤੇ ਭਾਵੇਂ ਉਤਰਾ ਲੈ ਲੇ।
ਠੀਕ ਹੈ ਜੀ।
ਤੇਰਾਂ ਕਿਲੋ ਦੁੱਧ ਮਿਣ ਕੇ ਦਵਾਂਗੇ ਕੰਡੇ ਤੇ ਰੱਖ ਕੇ।
ਠੀਕ ਹੈ, ਠੀਕ ਹੈ ਜੀ।
ਹਾਂ, ਕਹਿਣ ਵਾਲਾ ਨਹੀਂ ਹੋਊਗਾ, ਉਦਾਂ ਪੰਦਰਾਂ ਸੋਲਾਂ ਵਿਖਾਲਾ ਹੋਊਗਾ।
ਠੀਕ ਹੈ ਜੀ। ਹਾਂਜੀ ਵੀਰ ਜੀ।
ਤੇਰਾਂ ਕਿਲੋ ਮਿਣ ਕੇ ਦਵਾਂਗੇ, ਚਵਾ ਕੇ ਦੇਣੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਕਿਸੇ ਗੱਲ ਦੀ ਕਮੀ ਨਾ ਹੋਊਗੀ। ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਤੇ ਬਾਕੀ ਵੀਰ ਜੀ ਸਾਰੇ ਵੀਰਾਂ ਗੜੀ ਬੇਨਤੀ ਆ ਕਿ ਵੀਰ ਭਰਾ ਕੋਈ ਉਹ ਸਾਈ ਪਾਇਆ ਕਰੇ ਜਿਹਨੇ ਪਸ਼ੂ ਖਰੀਦਣਾ ਹੋਵੇ, ਤੇ ਇਸ ਕਰਕੇ ਬਾਅਦ ਚ ਫਿਰ ਵੀਰ ਦੂਜਿਆਂ ਪਾਸੇ।
ਹਾਂ, ਲੇਵਾ ਲੂਆ ਵੇਖੋ ਕਿਦਾਂ ਝੋਟੀ ਦਾ, ਤੇ ਹਲੇ ਟਾਈਮ ਵੀ ਵੇਖ ਲਓ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ, ਚੈੱਕ ਕਰ ਸਕਦੇ ਜੇ ਤੇਰਾਂ ਲੀਟਰ ਇਸ ਟਾਈਮ ਬਿਲਕੁਲ ਤਿਆਰ ਜਿਹੜਾ ਦੁੱਧ। ਤੇ ਸੂਈ ਨੂੰ ਕੋਈ ਹੋ ਗਿਆ ਪੰਦਰਾਂ ਵੀਹ ਦਿਨ?
ਨਹੀਂ ਨਹੀਂ, ਇਹਨੂੰ ਨਹੀਂ ਹੋਏ ਹਲੇ ਨੇ, ਮੰਨ ਲਓ ਗਿਆਰਾਂ ਬਾਰਾਂ ਦਿਨ ਹੋਏ ਸੂਈ ਨੂੰ।
ਠੀਕ ਹੈ ਜੀ, ਦਸ ਤੋਂ ਗਿਆਰਾਂ ਦਿਨ ਹੋਏ ਆ ਜੀ ਸੂਈ ਨੂੰ।
ਹਾਂ,
ਜੈਡ ਬਲੈਕ ਵਿੱਚ ਆ ਗਈ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ। ਤੇ ਇਸ ਟਾਈਮ ਜਿਹੜਾ ਮੌਕੇ ਦੇ ਦੁੱਧ ਬਿਲਕੁਲ ਹਾਜ਼ਰ ਤੇਰਾਂ ਲੀਟਰ। ਵੀਰ ਕਹਿੰਦਾ ਕਿ ਭਾਵੇਂ ਆਨਲਾਈਨ ਕੋਈ ਚਵਾਈ ਕਰਾਵੇ, ਭਾਵੇਂ ਇੱਥੇ ਆ ਕੇ ਕੋਈ ਚਵਾਈ ਕਰ ਲੇ।
ਸਿੱਧੀ ਤੋਰ ਦੇਗਾ।
ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ, ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ।
ਚੱਲ ਲੈ
ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਚੈੱਕ ਕਰ ਸਕਦੇ ਤੁਸੀਂ।
ਵੇਖੋ, ਮੈਂ ਗਾਂਹ ਨੂੰ ਵੇਖੋ ਓਨਾ ਹੀ ਚੱਡਾ ਆ।
ਲਓ ਬਾਈ ਜੀ, ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ।
ਆ ਵੇਖੋ
ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ ਦੁੱਧ?
ਵੀਰ ਜੀ, ਮੇਰੇ ਹਿਸਾਬ ਨਾਲ ਝੋਟੀ ਦੁੱਧ ਪੰਦਰਾਂ ਕਿਲੋ ਦੇ ਦੇਣਾ ਜਿੱਦਾਂ ਚੱਲਣ ਡਈ ਆ।
ਠੀਕ ਹੈ, ਠੀਕ ਹੈ ਜੀ।
ਪੰਦਰਾਂ ਕਿਲੋ ਦੁੱਧ ਚਵਾ ਦੂ ਝੋਟੀ।
ਅੱਛਾ ਜੀ।
ਹਾਂਜੀ, ਹੁਣ ਮੰਨ ਲਓ ਤੇਰਾਂ ਕਿਲੋ ਅਸੀਂ ਮਿਣ ਕੇ ਦਵਾਂਗੇ, ਜਿੰਨੇ ਕਿਲੋ ਘੱਟ ਜਾਣ ਉਨੇ ਹਜ਼ਾਰ ਘੱਟ ਲਾਂਗੇ।
ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਬਿਲਕੁਲ ਸੱਚੀ ਗੱਲ ਵੀਰ ਨੇ ਕਹਿਤੀ।
ਹਾਂਜੀ,
ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਕਰਨਾ ਜੇ ਪੂਰਾ ਲੱਖ ਤੇ ਪੰਜ ਹਜ਼ਾਰ ਛੋੜ ਕਰ ਦਾਂਗੇ।
ਅੱਛਾ ਜੀ। ਪਚਾਨਵੇਂ ਹਜ਼ਾਰ ਦੀ।
ਹਾਂਜੀ, ਤੇ ਥੋੜੀ ਬਹੁਤੀ ਤੁਸੀਂ ਕਰਾਉਣੀ ਤੇ ਕਰਾ ਲਓ।
ਠੀਕ ਹੈ ਜੀ। ਚਲੋ ਕਰ ਦਿਓ ਆਪਣੇ ਆਪ ਜਿੰਨਾ ਕੁ ਦੇ ਹੀ ਦੇਣੀ ਆਪਾਂ।
ਦੋ ਹੋਰ ਛੱਡ ਦਾਂਗੇ, ਤਰਾਨਵੇਂ ਦੇਵਾਂਗੇ।
ਲਓ ਭਾਜੀ, ਤਰਿਆਨਵੇਂ ਹਜ਼ਾਰ ਦੀ ਤੇ ਤੇਰਾਂ ਲੀਟਰ ਦੁੱਧ ਇਸ ਟਾਈਮ ਹੈ ਬਿਲਕੁਲ ਹਾਜ਼ਰ ਆ।
ਹਾਂਜੀ,
ਤੇ ਦੁੱਧ ਚਵਾਈ ਜਾਊਗੀ ਪੰਦਰਾਂ ਸੋਲਾਂ ਲੀਟਰ।
ਲੇਵਾ ਵੇਖੋ ਗਾਂਹ ਪਿਛਾਂ ਕਿੱਦਾਂ ਝੋਟੀ ਨੂੰ।
ਹਾਂਜੀ, ਬਹੁਤ ਜ਼ਿਆਦਾ ਬਣੀ ਆ।
ਹਾਂ,
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਸੂਈ ਆ, ਸੂਆ ਕੋ ਦੂਜਾ ਲਾ ਲੇ ਭਾਵੇਂ ਤੀਜਾ ਵੀ ਲਾ ਲੇ, ਕੋਈ ਨਹੀਂ ਆ।
ਅੱਛਾ ਜੀ। ਅੱਛਾ ਜੀ।
ਸਾਨੂੰ ਅਗਲੇ ਦੂਜਾ ਨੇ ਤੀਜਾ ਮੰਨ ਕੇ ਲਈ ਆ।
ਠੀਕ ਹੈ ਜੀ।
ਮਗਰ ਇਹਦੇ ਉਹ ਕੱਟੀ ਜੇ, ਇਹਦੇ ਕੋਲ ਦੁੱਧ ਜਿਹੜਾ ਕੰਡੇ ਤੇ ਰੱਖਣ ਵਾਲਾ ਅੱਠ ਸਾਢੇ ਅੱਠ ਕਿਲੋ ਆ।
ਠੀਕ ਹੈ ਜੀ। ਆ ਠੀਕ ਹੈ ਜੀ। ਆਹ ਵਾਲਾ ਫੀਮੇਲ ਕਾਫ ਦੋਵਾਂ ਪਿੱਛੇ ਹੀ।
ਕਿ ਠੀਕ ਹੈ, ਠੀਕ ਹੈ ਜੀ।
ਅੱਠਾਂ ਤੋਂ ਬਾਹਰ ਹੀ ਹੋਊਗਾ, ਅੰਦਰ ਨਹੀਂ ਹੋਊਗਾ। ਅੱਠ ਕਿਲੋ ਠੰਡਾ ਪਾਣੀ ਵਰਗਾ ਹੋਊਗਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਤੇ ਸੂਈ ਨੂੰ ਹਾਂ ਜੇ ਵੀਰ ਜੀ ਮੰਨ ਲਓ ਵੀਹ ਕੁ ਦਿਨ ਹੋ ਹੀ ਗਏ ਮੇਰੇ ਹਿਸਾਬ ਨਾਲ, ਅਠਾਰਾਂ ਵੀਹ ਦਿਨ ਕੱਟੀ ਮਗਰ ਆ।
ਠੀਕ ਹੈ ਜੀ। ਆਹ ਵਾਲਾ ਜਵਾਕ ਜੇ ਵੀਰ ਜੀ, ਕੋਈ ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ ਤੇ ਇਸ ਟਾਈਮ ਨੌ ਕਿਲੋ ਦੁੱਧ ਹਾਜ਼ਰ ਹੈ ਤੇ ਬਾਕੀ ਵੀਰ ਕਹਿੰਦਾ ਕਿ ਅੱਠਾਂ ਦੀ ਗਰੰਟੀ ਹੈ ਫੁੱਲ ਆਪਣੀ।
ਹਾਂ ਹਾਂਜੀ।
ਚੈੱਕ ਕਰ ਸਕਦੇ।
ਬਾਕੀ ਸਾਫ ਸੂਫ ਬੜੀ ਵੇਖੋ, ਦੁੱਧ ਵਾਲੀ ਆ, ਪਤਲੀ ਜਿਹੀ ਪਿੰਡੇ ਪੁੰਡੇ।
ਹਾਂਜੀ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਹਾਈਟ ਲੈਂਥ ਬਹੁਤ ਸ਼ਾਨਦਾਰ ਹੈ ਇਹਦੀ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਅਜੇ ਟਾਈਮ ਕੋਈ ਗਿਆਰਾਂ ਕੁ ਦਾ ਹੋਇਆ ਵਾ, ਉਸ ਹਿਸਾਬ ਨਾਲ ਕੋਈ ਵੀਰ ਮੇਰਾ ਭਰਾ ਅੰਦਾਜ਼ਾ ਲਾਵੇ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਸਿੱਧੀ ਤੋਰ ਦੇ।
ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਸ਼ਾਨਦਾਰ ਆ। ਇਹ ਕਿੰਨਾ ਕੁ ਚਵਾਈ ਹੋਊਗੀ ਦੁੱਧ ਭਾਜੀ?
ਵੀਰ ਜੀ ਦਸ ਕਿਲੋ ਦੁੱਧ ਦੇਈ ਜਾਊ ਆਰਾਮ ਨਾਲ, ਜਿੰਨੇ ਜਿਹੜੇ ਹਿਸਾਬ ਨਾਲ ਆਪਾਂ ਮੁੱਲ ਪਾਉਣਾ, ਜਾਇਜ਼ ਮੁੱਲ ਪਾਉਣਾ।
ਠੀਕ ਹੈ ਜੀ। ਤੇ ਕੱਦ ਵਜਨ ਵੀ ਬਹੁਤ ਸ਼ਾਨਦਾਰ ਉਤਰਾ।
ਬਾਕੀ ਝੋਟੀ ਨਹੀਂ ਮਾੜੀ, ਵੇਖੋ ਪਤਲੇ ਪਿੰਡੇ ਦੀ ਆ ਕਿਤਰਾ, ਤੇ ਸਾਫ ਵੇਖੋ ਕਿਦਾਂ ਲੇਵਾ, ਇੱਧਰ ਵਿਖਾਓ
ਠੀਕ ਹੈ ਜੀ। ਆਹ ਲਾਗੇ ਤੋਂ ਬਾਈ ਜੀ ਦਿਖਾਇਓ।
ਵੇਖੋ,
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੂੰ, ਐ ਗਿੱਟ ਗਿੱਟ ਦੇ ਥਣ ਲੱਗਾ ਤੇ ਲੰਮਾ ਲੰਮਾ ਥਣ ਆ।
ਕੱਲਾ ਕੱਲਾ ਥਾਣਾ, ਚਵਾਈ ਬੜੀ ਆ। ਹਾਂ,
ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਸੱਤਰ ਤੇ ਪੈਂਹਠ ਦੀ ਦੇ ਦਾਂਗੇ,
ਅੱਛਾ ਜੀ। ਇਹ ਵੀ ਹਾਂ ਨਾ ਹੀ ਦੱਸੀ ਆਪਾਂ।
ਇੱਕ ਹਜ਼ਾਰ ਹੋਰ ਛੋਟ ਕਰਦਾ, ਚੌਂਹਠ ਦੀ ਦੇ ਦਾਂਗੇ।
ਚੌਂਹਠ ਹਜ਼ਾਰ ਦੀ।
ਹਾਂਜੀ,
ਲਓ ਬਾਈ ਜੀ, ਚੌਂਹਠ ਹਜ਼ਾਰ ਦੀ ਤੇ ਚੰਗਾ ਮਿਲਕ ਚਵਾਈ ਜਾਣਾ ਇਹਨੇ, ਜੇ ਕੋਈ ਵੀਰ ਭਰਾ ਸਾਂਭ ਵਾਲਾ ਜਾਊਗਾ।
ਦੁੱਧ ਦਸ ਕਿਲੋ ਦੇਈ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ, ਹੁਣ ਅੱਠ ਕਿਲੋ ਤੋਂ ਵੱਧ ਹੀ ਹੋਊ, ਘੱਟ ਨਹੀਂ ਆ।
ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਵੈੜ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਮੰਨ ਲਓ ਹਲੇ ਤੁਹਾਡੇ ਸਾਹਮਣੇ ਕੋਈ ਲੈ ਜੂ ਪੰਜ ਚਾਰ ਦਿਨ ਮੇਰੇ ਹਿਸਾਬ ਨਾਲ।
ਅੱਛਾ ਜੀ।
ਤੇ ਖੋਲਦੀ ਪਹਿਲਾਂ ਸੂਏ ਦੂਜੇ ਸੂਣੀ ਜੇ ਹੁਣ, ਦੰਦਾਂ ਤੋਂ ਵੀ ਛੇ ਦੰਦ ਆ।
ਕਿੰਨਵਾਂ ਸੂਆ ਸੂਣਾ ਨੇ? ਅੱਛਾ ਜੀ। ਠੀਕ ਹੈ, ਦੰਦਾਂ ਚ ਆ ਗਈ।
ਹਾਂਜੀ, ਤੇ ਪਹਿਲੇ ਸੂਏ ਉਹਨੇ ਵੀ ਪੰਦਰਾਂ ਸੋਲਾਂ ਕਿਲੋ ਆਪਾਂ ਚੋਂਦੇ ਰਹੇ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਐਰਕਾਂ ਅਠਾਰਾਂ ਦੇ ਦੇ, ਵੀਹ ਦੇ ਦੇ, ਪੰਦਰਾਂ ਦੇ ਦੇ, ਆਪਣਾ ਕੋਈ ਹਿਸਾਬ ਲਾ ਲੇ ਕਿ ਨਹੀਂ। ਬਾਕੀ ਵੱਛੀ ਚੰਗੀ ਠੰਡੀ ਧੀਰੀ ਬੜੀ ਆ, ਉਹ ਤਰ੍ਹਾਂ ਡਰਦੀ ਆ।
ਠੀਕ ਹੈ ਜੀ। ਅੱਛਾ ਜੀ, ਡਰਦੀ ਥੋੜ੍ਹਾ ਜਿਹਾ, ਕੋਈ ਨਹੀਂ।
ਹਾਂ, ਇੱਧਰ ਵੇਖੋ, ਉਸ ਤਰ੍ਹਾਂ ਕੋਈ ਚੱਕਰ ਨਹੀਂ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਆ, ਠੰਡੀ ਸੀਲ ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਵਾ ਜੇ, ਬਣੂ ਚੰਗੀ ਏ।
ਇੱਧਰ ਲੜ ਵੇਖੋ ਵੱਛੀ ਦੇ, ਇਧਰ ਹੱਥ ਫੇਰ ਕੇ ਵਿਖਾ, ਡਰਦੀ ਹੈ ਜਰਾ ਕੈਮਰੇ ਤੋਂ।
ਠੀਕ ਹੈ ਜੀ।
ਹਾਂ, ਆਓ ਵੇਖੋ,
ਚਲ ਖੋਲੋ ਫਿਰ, ਖੋਲ ਕੇ ਵਿਖਾ ਦਿੰਦੇ, ਕੋਈ ਨਹੀਂ। ਚੈੱਕ ਕਰ ਸਕਦੇ ਬਾਈ ਜੀ, ਐਂ ਠੰਡੀ ਸੀਲ ਆ ਤੇ ਬਾਕੀ ਥੋੜਾ ਜਿਹਾ ਨਾ ਸਾਡੇ ਕੋਲੋਂ ਡਰੀ ਜਾਂਦੀ ਆ।
ਪਿੱਛੋਂ ਬੜੇ ਲਾੜਿਆ, ਇੱਧਰ ਵੇਖੋ, ਵੱਛੀ ਬਣ ਬਣ ਕੇ ਸ਼ਦੈਣ ਹੋ ਜੂ। ਵੇਖੋ ਖੁੱਲੇ ਚੱਡੇ ਦੀ ਆ,
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਅਜੇ ਬਹੁਤ ਜ਼ਿਆਦਾ ਢਿੱਲਾਂ ਨੇ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਚੰਗੇ ਕੱਦ ਕਾਠ ਵਾਲੀ ਇਹ ਵੀ। ਤੇ ਜਿਹੜੇ ਬਾਈ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਵੇਖੋ ਲੇਵਾ ਵੱਛੀ ਨੂੰ ਲੱਗਾ,
ਬਹੁਤ ਸ਼ਾਨਦਾਰ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਦੁੱਧ ਵੀਹ ਕਿਲੋ ਵੱਛੀ ਪਾ ਦੂ ਐਰਕਾ।
ਠੀਕ ਹੈ ਵੀਰ ਜੀ।
ਹਾਂਜੀ,
ਚੰਗੀ ਉਤਰਾ ਵੀ, ਚੰਗੇ ਕੱਦ ਕਾਠ ਵਾਲੀ ਹੈ ਵੀਰ ਜੀ ਤੇ ਚੰਗਾ ਮਿਲਕ ਰਿਕਾਰਡ ਚਵਾਈ ਜਾਣਾ ਨੇ।
ਰੰਗ ਬਾਜ ਆ, ਬਰੀਡ ਵਾਲੀ ਆ।
ਹਾਂਜੀ ਹਾਂਜੀ। ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਸੱਤਰ ਪੈਂਹਠ ਜੋ ਮਰਜ਼ੀ ਆ, ਸੱਠ ਚੋਂ ਦੋ ਹਜ਼ਾਰ ਮਾਨ ਕਰਦਾ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅਠਵੰਜਾ ਹਜ਼ਾਰ ਦੀ। ਠੀਕ ਹੈ ਜੀ। ਲਓ ਬਾਈ ਜੀ, ਅਠਵੰਜਾ ਹਜ਼ਾਰ ਦੇ ਚੰਗੇ ਕੱਦ ਕਾਠ ਵਾਲੀ ਆ ਤੇ ਦੁੱਧ ਭਰੀ ਜਾਊਗੀ ਵੀਹ ਲੀਟਰ ਵੀਰ ਕਹਿੰਦਾ।
ਹਾਂਜੀ, ਹਾਂ, ਵੱਛੀ ਵੇਖੋ ਥਣ ਲੇਵਾ ਕਿੱਦਾਂ ਖੁੱਲਾ ਆ।
ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ, ਜੇ ਦਿਨ ਖੜਦੀ ਹੈ ਚਾਰ ਤੋਂ ਪੰਜ।
ਹਾਂਜੀ।
ਤੇ ਫੇਸ ਕੁਆਲਿਟੀ ਤੁਸੀਂ ਫੇਰ ਤੋਂ ਚੈੱਕ ਕਰ ਸਕਦੇ ਜੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।